उसने मैं होर कुट्टी, इतनी ज्यादा कुट्टी भी यहाँ तक कि मेरा सारा मुंह भी सूज गया था, दंद भी बढ़ गए थे, बुरा हाल कर दिया था उसने मेरे कुट कुट के।
ਜੇਠ ਲੱਗਦਾ, ਜੇਠ ਨੇ ਕੁੱਟਿਆ, ਦਿਓਰ, ਦਿਓਰ ਨੇ ਕੁੱਟਿਆ ਹੈ।
दियोर है। हाँ जी।
ਤੂੰ ਵੀ ਦੁਆਲੇ ਹੋ ਜਾਂਦਾ ਵੀ ਜੇ ਤੂੰ ਮੇਰੀ ਜਨਾਨੀ ਦੇ ਹੱਥ ਚੱਕੇ ਲਿਆ, ਤੇਰੀ ਜਨਾਨੀ ਦੇ ਮੈਂ ਮਾਰਦਾ, ਬਰਾਬਰ ਦੇ ਮਾਰਦਾ, ਫੇਰ ਤੇਰਾ ਵੀ ਹੱਕ ਬਣਦਾ ਸੀ ਨਾ।
ਗਲਤੀ।
ਤੇਰੀ ਗਲਤੀ ਆ। ਜੇ ਤੇਰਾ ਭਰਾ ਹੱਥ ਚੱਕਦਾ, ਸਿੱਧਾ ਕਹਿ ਸਕਦਾ ਮੇਰੀ ਜਨਾਨੀ, ਅਸੀਂ ਜੋ ਮਰਜ਼ੀ ਕਰ। ਤੁਹਾਡੀ ਕਿੱਦਾਂ ਹਿੰਮਤ ਪੈ ਗਈ ਮੇਰੀ ਜਨਾਨੀ ਦਾ ਹੱਥ ਚੱਕਣ ਦੀ, ਹੈ?
ਟਾਈਮ ਕਿਹਾ ਮੈਂ।
ਫੇਰ ਹੁਣ ਵੀ ਤਾਂ ਕਹਿਣਾ ਹੀ ਆ ਵੀ ਮੇਰੇ ਸ਼ਰੀਕੇ ਨੇ ਘਰ ਉਜਾੜਿਆ।
ਕਿਹਾ ਸੀ ਜੀ।
ਇੱਕ ਮਿੰਟ ਖੜ ਜਾ, ਇੱਕ ਮਿੰਟ ਮਾਤਾ, ਚੁੱਪ ਕਰੀ।
ਗੱਲ ਸੁਣ ਮੇਰੀ।
ਇੱਕ ਮਿੰਟ।
ਹਾਂਜੀ।
ਉਹ ਜਦੋਂ ਕਹਿੰਦੀ ਮੈਨੂੰ ਕੁੱਟਿਆ, ਤੂੰ ਫੇਰ ਉਹਦੇ ਘਰ ਜਾਂਦਾ ਰਿਹਾ ਸ਼ਰੀਕ ਦੇ ਘਰ, ਜਦੋਂ ਤੇਰੀ ਜਨਾਨੀ ਨੂੰ ਕੁੱਟਿਆ ਤੇਰੇ ਦੇ- ਜ- ਭਰਾ ਨੇ ਛੋਟੇ ਨੇ?
ਨਹੀਂ ਜੀ, ਨਹੀਂ ਨਹੀਂ।
ਹੈਂ?
ਨਾ, ਇਹਨੇ ਇਹ ਬੜੂ ਸਾਹਿਬ ਚਲੇ ਗਏ ਸੀ ਸਮਝਾ, ਇਹਨੇ ਮੈਨੂੰ ਉਹਦਾ ਕੁਦਰਤੀ ਟਰੈਕਟਰ ਖੜਿਆ ਸੀ ਮੇਰੇ ਮੇਰੇ ਘਰ ਦੇ ਵਿੱਚ, ਉਹ ਤੂੰ ਦੇਖਿਆ ਟਰੈਕਟਰ ਤੇ ਇਹਨੇ ਉਹ ਟਰੈਕਟਰ ਵੀ, ਇਹ ਬੜੂ ਸਾਹਿਬ ਤੋਂ ਫੋਨ ਕੀਤਾ ਮੈਂ, ਟਰੈਕਟਰ ਵੀ ਦੇਖੋ ਇਹ ਘਰ ਨਹੀਂ ਸੀ, ਮੈਂ ਤਾਂ ਵੀ ਉਹ ਟਰੈਕਟਰ ਮਤਲਬ ਉੱਧਰ ਕਰਾਤਾ।
वो बाद की बात है, मैं बहन जी, वो बाद की बात है,
ਹੁਣ ਉਹਦੇ ਨਾਲ ਬੋਲ ਚਾਲ ਬੰਦ ਆ। ਜੇ ਹੁਣ ਤੇਰੇ ਘਰ ਜਾਂਦੀ ਹੈ ਤੇ ਦੁਬਾਰਾ ਦਖਲਅੰਦਾਜ਼ੀ ਦਿੰਦਾ, ਕੀ ਕਹੂੰਗਾ ਉਹਨੂੰ?
ਮੈਂ ਤਾਂ ਹੁਣ ਵੀ ਮੇਰਾ ਬੇਟਾ ਬੈਠਾ ਸੀ ਕਿ ਮੈਂ ਕਦੀ ਨਹੀਂ ਉਹਨਾਂ ਦੇ ਘਰ ਅੰਦਰ ਜਾਂਦਾ।
ਦੁਬਾਰਾ ਉਹਨੂੰ
ਹਾਂ, ਆਵਾਜ਼ ਮਾਰ ਕੇ ਥੋੜਾ ਕਾਕਾ ਕੋਈ ਸਮਾਨ ਮੰਗਾਉਣਾ ਪੈਂਦਾ, ਗੱਲਬਾਤ। ਹੁਣ ਦੇਖੋ ਜੀ, ਆਪਸ ਦੇ ਵਿੱਚ ਖੇਤ ਖੂਤ ਵੀ ਹੈਗੇ ਨੇ, ਠੀਕ ਹੈ ਨਾ, ਮਾੜੀ ਮੋਟੀ ਗੱਲਬਾਤ ਤਾਂ ਕਰਨੀ ਪੈਂਦੀ ਹੈ ਜੋ ਮਤਲਬ ਮੈਂ ਅੰਦਰ ਨਹੀਂ ਐਂਟਰੀ ਕਰਦਾ ਉਹਨੂੰ ਕਿਹਾ।
ਚਲੋ ਉਹ ਤਾਂ ਮਾੜਾ ਮੋਟਾ
ਪਰ ਗਲਤ ਆ। ਅੱਗੇ ਤੋਂ ਜੇ ਖਹਿੜਾ ਛੱਡ ਦੋ, ਜੇ ਅੱਗੇ ਤੋਂ ਹੱਥ ਚੱਕਦਾ, ਅੱਗੇ ਤੋਂ ਖਹਿੜਾ ਛੱਡੋ ਵੀ।
ਖਹਿੜਾ ਛੱਡੇ ਜਾਏਗਾ, ਅਗਲੇ ਖੇਤ ਖਲਵਾੜਾ ਸਾਰਾ ਇਕੱਠਾ ਪਿਆ, ਗੱਲਬਾਤ ਕਰਨੀ ਵੀ ਪੈ ਜਾਂਦੀ ਚਾਰ ਬੰਦਿਆਂ 'ਚ। ਗਲਤੀ ਜਿੱਥੇ ਗਲਤੀ ਹੈ ਤਾਂ ਗਲਤੀ ਹੈ।
ਚੱਲ ਆਏਂ ਤਾਂ ਮਾੜਾ ਮੋਟਾ
ਜਦ ਮੈਂ ਕਦੇ ਕ- ਕਦੋਂ ਦਾ ਇੱਕ ਘੰਟਾ ਹੋ ਗਿਆ ਚੁੱਪ ਬੈਠਾ, ਜੇ ਗਲਤੀ ਹੈ ਤਾਂ ਚੱਲ ਠੀਕ ਹੈ, ਮੈਂ ਮੈਂ ਗਲਤੀ ਮੰਨ ਲੈਂਦਾ, ਮੇਰੀ ਜਨਾਨੀ ਹੈ, ਚੱਲ ਕੋਈ ਗੱਲ ਨਹੀਂ, ਮੈਨੂੰ ਨਹੀਂ ਪਤਾ ਸੀ ਇੰਨਾ ਵੱਡਾ ਕੰਮ ਹੋ ਜਾਏਗਾ। ਮੈਂ ਬੜੂ ਸਾਹਿਬ ਦੇ ਵਿੱਚ ਇਹਦੇ ਆਪ ਨਾ ਇਹਦੇ ਪੈਰਾਂ 'ਚ ਮੈਂ ਸਿਰ ਲਾਇਆ, ਮੈਂ ਕਿਹਾ ਜੋ ਕਮਰੇ 'ਚ ਜੋ ਹੋ ਗਿਆ ਹੋ ਗਿਆ, ਅਸੀਂ ਇੱਕ ਦੂਜੇ ਨੂੰ ਸਮਝਣਾ ਹੈ, ਠੀਕ ਹੈ ਨਾ। ਜਦ ਇਹ ਕਿਹਾ ਇਦਾਂ ਹੀ ਚੱਲੂਗਾ ਫਿਰ ਤਾਂ ਮੈਂ, ਮੇਰੀ ਗੱਲ ਸੁਣ, ਵਿਆਹ ਦੇ ਵਿੱਚ ਇੱਥੇ
ਉਹ ਚੱਲ ਤੂੰ ਚੁੱਪ ਕਰ, ਇਹਨਾਂ ਗੱਲਾਂ ਨੂੰ ਛੱਡੋ ਪਿਛਲੀਆਂ।
ਇਹ
ਬਾਬਾ ਜੀ, ਪਿਛਲੀਆਂ ਗੱਲਾਂ ਕਿਉਂ ਖੋਲਦਾ ਹੈ?
ਗੱਲ ਨਾ ਵਧਾਓ ਪੜੋ ਮੇਰੇ
मैं चाचे के घर चली गई।
ਇਹ ਹੁਣ ਵੀ ਦਾਰੂ ਪੀਂਦਾ ਹੈ?
ਨਹੀਂ।
ਹੁਣ ਵੀ ਦਾਰੂ ਪੀਂਦਾ ਇਹ?
ਉਸ ਟਾਈਮ
है ਹੁਣ
ਨਾ ਤੇਰੀ ਗਲਤੀ ਆ। ਜੇ ਤੇਰਾ ਭਰਾ ਹੱਥ ਚੱਕਦਾ, ਸਿੱਧਾ ਕਹਿ ਸਕਦਾ ਮੇਰੀ ਜਨਾਨੀ, ਅਸੀਂ ਜੋ ਮਰਜ਼ੀ ਕਰ। ਤੁਹਾਡੀ ਕਿੱਦਾਂ ਹਿੰਮਤ ਪੈ ਗਈ ਮੇਰੀ ਜਨਾਨੀ ਦਾ ਹੱਥ ਚੱਕਣ ਦੀ, ਹੈ?
ਟਾਈਮ ਕਿਹਾ ਮੈਂ।
ਫੇਰ ਹੁਣ ਵੀ ਤਾਂ ਕਹਿਣਾ ਹੀ ਆ ਵੀ ਮੇਰੇ ਸ਼ਰੀਕੇ ਨੇ ਘਰ ਉਜਾੜਿਆ।
ਕਿਹਾ ਸੀ ਜੀ, ਕਿਉਂ ਬੋਲਦੀ ਹੈ? ਇਹਨੇ ਗੁੱਡੀ ਦੀ ਸਪੋਰਟ ਕੀਤੀ ਹੈ, ਉਹਨੇ ਵੈਸੇ ਐ ਫੜ ਕੇ ਝਾਂਜਕ ਦੀ ਗੁੱਡੀ ਛੋਟੀ ਸੀ।
ਅੱਛਾ।
ਤੇ ਇਹਨੇ ਮਤਲਬ ਜੋ ਸੁਣਨ ਦੇ ਵਿੱਚ ਆਇਆ, ਮੈਂ ਨਹੀਂ ਕਹਿੰਦਾ ਇਹ ਗਲਤ ਆ ਉਹ ਗਲਤ ਹੈ, ਠੀਕ ਹੈ ਨਾ, ਮੈਂ ਨਹੀਂ ਮੌਕੇ ਤੇ ਸੀ।
ਹੂੰ।
ਤੇ ਇਹਨੇ ਫਿਰ ਮਤਲਬ ਇਹਨੇ ਚੱਪਲ ਮਾਰੀ ਮੇਰੇ ਬ੍ਰਦਰ ਦਾ, ਉਹਦੀ ਵਾਈਫ ਵੀ ਨਾਲ ਖੜੀ ਸੀ।
ਅੱਛਾ।
ਤੇ ਉਹ ਕਹਿੰਦਾ ਵੀ ਜੇ ਮੈਂ ਵੱਖ ਹੁੰਦਾ, ਮੇਰੀ ਭਰਜਾਈ ਹੈ, ਮੈਂ ਮਤਲਬ ਚਲੋ ਕੋਈ ਗੱਲ ਨਹੀਂ, ਵੱਡੀ ਹੈ ਮਾਰਦੀ, ਪਰ ਮੇਰੀ ਘਰ ਵਾਲੀ ਦੇ ਸਾਹਮਣੇ ਮਾਰਿਆ ਤਾਂ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ, ਫਿਰ ਚਲ ਮੈਂ ਵੀ ਦੋ ਲਾ ਦਿੱਤੇ ਬਸ ਇਹ ਨਹੀਂ।
अब मैं सुनाऊं पापा जी ये बात किस तरह हुई थी?
ਹਾਂ, ਤੂੰ ਮੌਕੇ ਤੂੰ ਮੌਕੇ ਤੇ ਹੀ, ਹਾਂ, ਇਹ ਤਾਂ ਹੈ ਨਹੀਂ ਮੌਕੇ ਤੇ।
उस टाइम मैं ना दारू ਪੀਂਦਾ ਸੀ ਤੇ दारू पी दारू भी पी ਰਿਹਾ ਸੀ, ਪੀ ਵੀ ਸੀ इसकी, रोटी भी खा रहा ਸੀ। तो इसने मेरे पास पानी मांगया, चल मैंने कहा मैं चल दे रही हूँ वहाँ पानी। तो ये इसकी एक गंदी आदत है या अगर जे इसने वो मुंह में तो बोल कर दिया ना, अगर जब ना नाल की नाल उठी ना तो इसने बस छितर परेड करनी है, बोलना है इसने अपनी मन मर्जी नाल। चल मैं इसਨੂੰ पानी भी दे दिया ते इन्हें ना फिर मैनू झिड़किया, ਕਹਾ ਤੁਸੀਂ ਮੋਬਾਈਲ ਕਿਉਂ ਦੇਖ ਰਹੀ ਹੈ, ਦੋਵੇਂ ਮਾਂ ਧੀਆਂ ਪੜੀ ਹੋਈ। ਤੇ ਮੈंने ਆਪਣਾ ਮਤਲਬ ਇਸ ਇਤਨੀ ਗੱਲ ਪਿੱਛੇ ਬੋਲਚਾਲ ਹੋ ਗਈ, ਤੇ ਮੈਂ ਵੀ ਇਸ, ਇਸਕੇ ਮੂਹਰੇ ਬੋਲ ਗਈ, ਤੇ ਇਹਨੇ ਨਾ ਮੈਨੂੰ ਛੇਤਿਆ, ਥੱਪੜ ਮਾਰਿਆ ਇਸਨੇ ਮੇਰੇ, ਕੁੱਟਿਆ ਮਾਰਿਆ। ਕੁੜੀ ਵੀ ਬਲਕਿ ਉਠੀ, ਇਹਨੇ ਕੁੜੀ ਨੂੰ ਵੀ ਕੁੱਟਿਆ, ਤੇ ਕੁੜੀ ਨਾ ਉਧਰ ਚਲੀ ਗਈ। ਮੈਂ ਚਾਚੇ ਨੂੰ ਬੁਲਾ ਕੇ ਲੈ ਕੇ ਆਂਦੀ ਆ, ਉਹਦੇ ਪਿੱਛੇ ਪਿੱਛੇ ਮੈਂ ਵੀ ਚਲੀ ਗਈ। ਮੈंने ਬੋਲਿਆ, ਮੈਂ ਹਾਂ ਮੈਂ ਮਹਾ ਇਸ ਨੂੰ ਕਹਿੰਦੀ ਆ ਬਲਵਿੰਦਰ ਨੂੰ ਵੀ ਇਹ ਸਾਨੂੰ ਕੁੱਟ ਰਿਹਾ ਆ। ਜਦੋਂ ਮੈਂ ਉਧਰ ਗਈ ਆ, ਮੈਂ ਉਹਨੂੰ ਕਿਹਾ ਵੀ ਹਾਂ ਇਹ ਨਾ ਮੈਨੂੰ ਕੁੱਟ ਰਿਹਾ ਆ, तो वो मारी सुन के इसकी तरफ आ गया, कहा भी हाँ तो क्यों मार रहा है उनको। उसनु इसने पता नहीं क्या बोलिया क्या नहीं बोलिया, वो उधर ते ही वापस पैर गया। तो उसनु कह रहा उन्होंने मेरी कुड़ी नु हाँ ये कहा थम कहा क्यों कहा मुरा बोलना कहा उसके कहा। तो उसने ना मेरी कुड़ी ना यूं गल ते पकड़ ली उस मेरे देवर ने। मैंने उसकी बांह पकड़ के कह दी, माँ भी देखी सुनू माँ कुछ कहना है, मैं कहा इसकी कोई गलती नहीं है, हैं जिस टाइम मैंने उसकी बांह भी करी ना पीछे हैं, उसने ना मेरा पकड़ के दे थप्पड़ दे थप्पड़ ने दरवाजा के माँ खड़ी सीधी मैं।
ਉਹਦੀ ਵੀ ਗਲਤੀ ਹੈ ਇਹ। ਕੁੜੀ ਨੂੰ ਕਹਾ।
जिस टाइम मैं उसने फेंका भी मारी ना, उसकी ना चप्पल निकल गई पैर मते, और वो उसकी जनानी ने पीछे धक्का दे दिया उसने। तो वो इतनी दूर खड़ा था मेरे ते, तो मैंने ना उसका ठेका यूं चप्पल भी मारी ना फेंका, वो उसका लगी भी नहीं, वो साइड में गिर गई चप्पल, लगी नहीं है उसका। फिर उसने मैं होर कुट्टी, इतनी ज्यादा कुट्टी भी यहाँ तक कि मेरा सारा मुंह भी सूज गया था, दंद भी बढ़ गए थे, बुरा हाल कर दिया था उसने मेरे कुट कुट के।
ਜੇਠ ਲੱਗਦਾ, ਜੇਠ ਨੇ ਕੁੱਟਿਆ, ਦਿਓਰ, ਦਿਓਰ ਨੇ ਕੁੱਟਿਆ ਹੈ।
हाँ जी, इतना ज्यादा कुटिया। फिर उसने अपने आप को बचाने करके पता क्या बोलिया, इसने तो कहा पहले मेरा जुत्ती मारी है।
ਇਹ ਪਰਚਾ ਕਰਾਉਣਾ ਉਹਦੇ ਬੰਦੇ ਤੇ।
ਅੱਛਾ।
हैं?
ਇਹ ਤਾਂ ਉਹਦੀ ਗਲਤੀ ਹੈ।
बाबा जी, मैं इतनी इतनी कुट्टा नहीं, मैं इतनी कुੱਟ खा के भी मैं वही बसी बसी रही।
ਲੈ, ਕਿਉਂ ਗਿਆ ਨਾ? ਪਰਚਾ ਕਰਾਉਣਾ ਇਹ ਜੇ ਬੰਦੇ ਤੇ।
ਜੇ ਪਰਚਾ ਤਾਂ ਜਦੋਂ ਆ ਬਾਬਾ ਜੀ ਜੇ
ਤੈਂ ਨਹੀਂ ਬੋਲਿਆ ਚੱਲ ਕੇ, ਤੂੰ ਨਹੀਂ ਬੋਲਿਆ ਹੈਗਾ ਮੇਰੀ ਘਰ ਵਾਲੇ ਨੇ ਕੁੱਟਿਆ।
ਨਾ ਦੇਵੇ ਸਾਲ ਹੁੰਦਾ ਪਰਚਾ।
ਹਾਂ ਪਰਚਾ।
ਅੱਛਾ।
ਲੇਕਿਨ ਫਿਰ ਉਹ ਕਹਿੰਦੀ ਵੀ ਕਿ ਕਹਾ ਉਹ ਗਲਤ ਚੱਲ ਰਹੀ ਹੈ।
ਨਹੀਂ, ਸ਼ਰੀਕੇ ਵਿੱਚ ਤੇਰੀ ਘਰ ਵਾਲੀ ਕੁੱਟਦੇ ਪਏ, ਤੂੰ ਕੋਠੇ ਚੜ ਕੇ ਵੇਖਣ ਲੱਗ ਪਿਆ।
ਨਹੀਂ, ਮੈਂ ਤਾਂ ਘਰੇ ਬੈਠੇ ਸੀ ਨਾ, ਮੇਰੇ ਤੇ ਅੱਗੇ ਪਿੱਛਾ ਹੋਇਆ ਨਾ।
ਅੱਗੇ ਪਿੱਛੇ ਨਹੀਂ ਹੋਇਆ।
ਆਹ ਕਹਿੰਦੀ ਕੋਠੇ ਚੜ ਕੇ ਦੇਖ ਰਿਹਾ ਪਿਆ ਵਾ, ਸ਼ਰੀਕੇ ਦੇ ਵਿੱਚ ਕੁੱਟਦੇ ਪਏ ਤੇਰੀ ਘਰ ਵਾਲੀ ਨੂੰ। ਫਿਰ
ਇਹ ਕੋਠੇ ਤੇ ਚੜ ਕੇ ਦੇਖ ਰਿਹਾ ਸੀ, ਫਿਰ ਮੈਂ ਚਾਚੇ ਦੇ ਮੁੰਡੇ ਨੇ ਬੁਲਾਇਆ ਇਹਨੂੰ ਨੀਚੇ।
ਗੱਲ ਤਾਂ ਸੁਣੋ ਨਾ, ਕੋਠੇ ਚੜ ਕੇ ਕਿਉਂ ਗਿਆ? ਮੈਨੂੰ ਆਵਾਜ਼ ਸੁਣੀ।
ਹਾਂ।
ਮੈਂ ਕਿਹਾ ਆਵਾਜ਼ ਸੁਣੀ, ਮੈਂ ਕਿਹਾ ਰੌਲਾ ਜਿਹਾ ਕਿਉਂ ਪੈ ਰਿਹਾ? ਮੈਂ ਕੋਠੇ ਚੜ ਕੇ ਲੱਗਿਆ ਵੇਖਣ, ਵੇਖਾਂ ਨਾ ਇਹ ਇਹ ਬਾ- ਇਹ ਬਾਕਾ ਪੀਤ ਗਿਆ ਸੀ, ਇਹ ਬਾਕਾ ਨੂੰ ਵੀ ਜੇ ਚੱਕ ਵੀ ਗਿਆ।
ਨਹੀਂ ਮਾਰਦਾ ਛਿੱਤਰ ਲਾ ਕੇ।
ਫੇਰ? ਤੂੰ ਵੀ ਦੁਆਲੇ ਹੋ ਜਾਂਦਾ ਵੀ ਜੇ ਤੂੰ ਮੇਰੀ ਜਨਾਨੀ ਦੇ ਹੱਥ ਚੱਕੇ ਲਿਆ, ਤੇਰੀ ਜਨਾਨੀ ਦੇ ਮੈਂ ਮਾਰਦਾ, ਬਰਾਬਰ ਦੇ ਮਾਰਦਾ, ਫੇਰ ਤੇਰਾ ਵੀ ਹੱਕ ਬਣਦਾ ਸੀ ਵੀ ਤੇਰੀ ਜਨਾਨੀ ਤੇ ਮੈਂ ਮਾਰਦਾ, ਮੈਂ ਵੀ ਵੱਡਾ ਵਾਂ, ਜੇਠ ਲੱਗਦਾ ਮੈਂ ਤੇਰੀ ਜਨਾਨੀ ਦਾ ਮੈਂ।
ਗਲਤੀ ਹੈ, ਗਲਤੀ।
और उन्हें नहीं पता, खुद इसी ने
ਬਰਾਬਰ ਦਾ ਤੂੰ ਵੀ ਧਰਦਾ ਉਹਦੀ ਜਨਾਨੀ ਦਾ ਚਪੇੜਾ ਵੀ ਤੂੰ ਮੇਰੀ ਜਨਾਨੀ ਦੇ ਮਾਰੀਆਂ ਚਪੇੜਾ।
सारी बता
ਇਹ
ਉਹ ਤਾਂ ਮੈਂ ਇਹਨੂੰ ਕਿਹਾ ਵੀ ਹੈ ਵੀ ਤੂੰ ਤੇ ਕਿਆ ਮਤਲਬ ਦਾ ਸਵੇਰੇ ਗੱਲ ਕਰ ਲੈਂਦਾ ਤੂੰ, ਉਹਦੇ ਉੱਤੇ ਕਿਉਂ ਹੱਥ ਉਠਾਇਆ ਤੈਨੇ?
ਬਾਅਦ ਚੋਂ ਕਹਿ ਦੇ ਥੋੜਾ ਹੁੰਦਾ, ਐਨ ਮੌਕੇ ਤੇ ਸੰਭਾਲੇ ਤੇ ਹੁੰਦਾ ਗੱਲ।
ਨਾ ਖਤਮ ਹੋ ਗਈ ਸੀ।
ਗਲਤੀਆਂ ਤੇਰੀਆਂ ਵੀ ਬਹੁਤ ਜ਼ਿਆਦੀਆਂ ਹੈਗੀਆਂ, ਜਿਹੜਾ ਸ਼ਰੀਕੇ ਦੇ ਵਿੱਚ ਉਹਨੂੰ ਕਟਾਇਆ ਤੂੰ, ਜਿਹੜੇ ਸ਼ਰੀਕੇ ਦੇ ਵਿੱਚ ਜਨਾਨੀ ਨੇ ਕੋਟੀ ਖਾ ਲਈ, ਉਹ ਤਾਂ ਹਰ ਕੋਈ ਜਨਾਨੀ ਕਹਿੰਦੀ ਮੈਂ ਕਿਹੜੇ ਮੂੰਹ ਨਾਲ ਸ਼ਰੀਕੇ ਦੇ ਵਿੱਚ ਜਾਵਾਂ। ਗਲਤੀ ਤੇਰੀ ਵੀ ਇਹਦੇ ਵਿੱਚ, ਠੀਕ ਹੈ ਨਾ?
ਉਸ ਤੋਂ ਬਾਅਦ
ਗੱਲ ਇਹ ਨਾ ਗੱਲਾਂ ਬਹੁਤ ਨੇ, ਹੁਣ ਮੈਂ ਨਹੀਂ ਚਾਹੁੰਦਾ ਗੱਲਾਂ ਕਰਨੀਆਂ ਨੇ।
ਮੈਂ ਉਸਕੇ ਸਾਥ
ਜਦੋਂ ਮੈਂ ਇੰਨੀ ਚੁੱਪ ਬੈਠਾ, ਚੁੱਪ ਠੀਕ ਹੈ ਨਾ।
ਰੋਕਿਆ ਸੀ ਵੀ ਤੂੰ ਵੀ ਨਹੀਂ ਜਾਣਾ।
ਇਹ ਜਾਣ ਲੱਗ ਪਿਆ ਸੀ।
ਦੇਖੋ ਜੀ,
ਹੁਣ ਉੱਥੇ ਜਾ ਕੇ ਪੁਰਾਣੀ ਕੋਈ ਗੱਲ ਨਹੀਂ ਨਾ ਇੰਨੇ ਗੱਲ ਕਰੂਗਾ ਪੁਰਾਣੀ।
ਨਾ ਤੈਂ ਕਰਨੀ, ਠੀਕ ਹੈ ਨਾ?
ਕੁੜੀ ਨੂੰ ਤੂੰ ਵੀ ਗੱਲ ਛੇੜਨੀ, ਤੂੰ ਗਾਈ ਜਾਣਾ ਹੋਈ।
ਹਾਂ। ਫੇਰ?
ਕਿਆ ਚੁੱਪ ਕਰ ਤੂੰ।
ਬਸ ਹੁਣ ਪੁਰਾਣੀ ਗੱਲ ਤਾਂ ਵੀ ਨਹੀਂ ਕਰਨੀ ਘਰੇ ਚੱਲ ਕੇ ਵੀ ਆਹ ਗੱਲ ਏਦਾਂ ਹੋਈ, ਮੈਂ ਮਾਫੀ ਮੰਗਾਈ, ਮੈਂ ਜੋ ਮਰਜ਼ੀ ਕਰਾਇਆ, ਠੀਕ ਹੈ ਨਾ? ਫਿਰ ਵੇਖ ਲਈ ਆਪਣਾ ਇਲਾਜ ਤੇਰਾ, ਇੱਕੋ ਹੀ ਆ ਸੋਧੇ ਵਾਲਾ ਕੰਮ।
ਚਲੋ ਬਾਬਾ ਜੀ, ਫਿਰ ਆਪਾਂ ਵੀ ਲੇਟ ਹੁੰਦੇ ਹਾਂ।
ਘਰੇ ਰਹੇ ਫਿਰ ਕਾਹਨੂੰ ਇਹ ਕੰਮ ਹੋਵੇ? ਜੇ ਤੂੰ ਘਰੇ ਰਹੇ ਫਿਰ ਕਾਹਨੂੰ ਕੰਮ ਹੋਵੇ ਵੀ ਫਲਾਨੀ ਆ ਗਈ ਟਾਈਮ ਕੀ ਹੈ ਤੇ ਘਰ ਦਾ ਤੇ ਆਪਦਾ ਆਪ ਖਰਾਬ ਕਰ ਰੱਖਿਆ।
ਮਹਾਰਾਜ ਜਦ ਮਾਰਾ ਕੁੱਟਾ ਉਹ ਆ ਨਾ ਗੱਲ ਦਾ, ਘਰਾਂ ਤੋਂ ਜਦ ਰਾਹ ਜੇ ਨਾ ਮਾਰਾ ਕੁੱਟਾ ਕੁੱਟ ਸਹਿਣੇ ਤੋਂ ਕੋਈ ਨਹੀਂ ਰਹਿ ਸਕਦੀ ਮਹਾਰਾਜ।
ਸਰਪੰਚ ਸਾਹਿਬ ਉਰੇ ਹੁਣ ਗਾਹਾਂ ਆ ਭਾਈ।
ਜਦ ਹੁਣ ਵਿੱਚ ਅਸੀਂ ਆ ਗਏ।
ਉਹ ਸਾਰਾ ਕੁਝ ਤੇ ਸ਼ਰੀਕਾ ਕਰਾਂਦਾ। ਹੁਣ ਕਹਿੰਦਾ ਤਾਂ ਹੈਗਾ ਵੀ ਸ਼ਰੀਕੇ ਨੇ ਮੇਰਾ ਘਰ ਪੱਟਿਆ। ਹੁਣ ਸ਼ਰੀਕਾ ਅਗਲੇ ਪਤਾ ਕੀ ਕਹਿੰਦੇ ਆ?
ਸਾਡੇ ਕੋਲੇ ਇਹ ਬੰਦਾ ਵੀ ਮੇਰਾ ਘਰ ਵਸਾਓ।
ਹੁਣ ਸ਼ਰੀਕਾ ਕਹਿੰਦਾ ਆਉਣੀ ਨਹੀਂ ਹੈਗੀ, ਵਸਣੀ ਨਹੀਂ ਹੈਗੀ। ਹੁਣ ਇਹ ਆਪ ਕਹਿੰਦਾ ਮੈਂ ਵਸਾਉਂਗਾ, ਮੈਨੂੰ ਕੋਈ ਲਾਂਭਾ ਨਹੀਂ ਆਊਗਾ ਤੁਹਾਡੇ ਬ- ਬਾਬੇ ਤੱਕ।
ਉੱਥੇ ਵੀ ਬਹੁਤ ਜ਼ਿਆਦਾ ਹੁਣ ਮਹਾਰਾਜ
ਸ਼ਰੀਕੇ ਨੇ ਮਿਹਣੇ ਮਾਰੇ ਇਹਨੂੰ। ਜਿਹੜੇ ਸ਼ਰੀਕਾਂ ਦੇ ਬੋਲ ਇੱਕ ਚ ਚੁੱਭ ਜਾਂਦੇ ਆ ਸੀਨੇ 'ਚ।
ਮਾਤਾ ਜੀ, ਬਾਬਾ ਜੀ, ਆਪਾਂ ਵੀ ਲੇਟ ਹੋ ਜਾਣਾ।
ਹੁਣ ਤੂੰ ਮੈਨੂੰ ਤੁਸੀਂ ਗਏ ਹੋਵੋਗੇ ਘਰੇ ਜਿਹੜੇ ਭਾਈ ਨੇ ਉਹਨਾਂ ਦਾ ਹਵੇਲੀਆਂ ਪਾ ਰੱਖੀਆਂ।
ਸਰਪੰਚ ਸਾਹਿਬ ਹਨਾ ਅਸੀਂ ਜ਼ਿੰਮੇਵਾਰੀ ਫੁੱਲ ਲੈਣੇ ਦੋਏ ਆ ਕੇ ਆਉਣਾ।
चलो आ जाएगा।
ਬਾਬਾ ਜੀ, ਫਿਰ ਲੇਟ ਹੋ ਜਾਣਾ ਆਪਾਂ।
लड़का भी आ जाएगा, कोई बात नहीं, शाम को बात करके जैसा भी होगा हम वो कर लेंगे।
ਇਹਦਾ ਨਾਂ ਕੀ ਮੁੰਡੇ ਦਾ ਨਾਂ ਕੀ ਤੇਰਾ ਵੇ? ਖੜ ਜੀ ਬੰਬ।
चलो कोई हम भी शाम को
ਕੀ ਨਾਂ ਤੇਰਾ? ਜਦੋਂ ਇਹ ਦੋਨੇ ਜਣੇ ਲੜਦੇ ਆ, ਦੋਨੇ ਮੰਮੀ ਡੈਡੀ ਲੜਦੇ, ਇੱਕ ਮਿੰਟ ਖੜ ਜਾਓ।
जैसा भी होगा कोई।
ਜਦੋਂ ਮੰਮੀ ਡੈਡੀ ਲੜਦੇ ਆ, ਤੁਸੀਂ ਛਡਾਉਂਦੇ ਹੀ ਨਹੀਂ ਉਦੋਂ?
ਹੱਥ ਪਾਈ ਸਾਡੇ ਸਾਹਮਣੇ ਨਹੀਂ ਕਰੀ, ਜੈਸੇ ਹੋਸਟਲ 'ਚ।
ਤੁਹਾਡੇ ਸਾਹਮਣੇ ਨਹੀਂ ਕਰੀ ਵੀ?
तो इनके सामने नहीं हुई।
ਜਦੋਂ ਅੱਗੇ ਤੋਂ ਹੋ ਗਈ ਡੱਕੋਗੇ? ਕਿਹਦੀ ਸਪੋਰਟ ਕਰੋਗੇ, ਮੰਮੀ ਦੀ ਕਿ ਪਾਪਾ ਦੀ?
ਜਿਹਦੀ ਗਲਤੀ ਹੋਈ ਉਹਨੂੰ ਬੋਲਾਂਗੇ ਜੀ।
ਬੋਲੋਗੇ ਨਾ?
ਠੀਕ ਹੈ।
ਠੀਕ ਹੈ।
ਦੋਨਾਂ ਨੂੰ ਇਕੱਠੇ ਰਹਿਣਾ ਚਾਹੀਦਾ, ਮੌਕਾ ਦੇਣਾ ਚਾਹੀਦਾ ਕਿ ਨਹੀਂ?
ਦੇ ਦੋ ਮੌਕਾ।
ਦੋਗੇ ਨਾ? ਦੇਣਾ ਚਾਹੀਦਾ ਨਾ ਮੌਕਾ? ਫਿਰ ਖੜੋਗੇ ਮੰਮੀ ਦੇ ਤੇ ਪਾਪਾ ਦੀ ਸਪੋਰਟ 'ਚ ਦੋਨਾਂ ਦੇ? ਜੇ ਗਲਤੀ ਹੋ ਗਈ ਖਿੱਚੋਗੇ ਨਾ ਇਹਨੂੰ?
ਜਿਹਦੀ ਗਲਤੀ ਉਹਨੂੰ ਕਹੋ ਕੋਈ ਅੱਜ।
बिल्कुल जी।
ਅੱਗੇ ਤੋਂ ਸਾਥ ਦੇਣਾ ਆਪਣੀ ਮਾਂ ਦਾ, ਠੀਕ ਆ?
ਠੀਕ ਹੈ ਜੀ।
ਹਾਂ, ਮੰਮੀ ਆਪਣੀ ਨੂੰ ਕਹਿ ਵੀ ਇੱਕ ਭਰੋਸਾ ਕਰਕੇ ਸਾਡੇ ਨਾਲ ਤੁਰ।
ਇੱਕ ਵਾਰ ਮੰਮੀ ਨੂੰ ਕਹਿ ਦੇ ਵੀ।
ਹਾਂ, ਘਰ ਆ ਗਏ।
ਆਪਣੀ ਮੰਮੀ ਨੂੰ ਕਹਿ ਆਣ ਕੇ ਵੀ ਇੱਕ ਵਿਸ਼ਵਾਸ ਕਰਕੇ ਸਾਡੇ ਨਾਲ ਚੱਲ।
ਇੱਕ ਵਾਰ
ਕਹਿ ਨਾ ਗੱਲ ਨਾ ਇੱਥੇ ਆਣ ਕੇ। ਇੱਧਰ ਆ ਜਾ ਹੁਣ, ਜੇ ਮਾਂ ਪੁੱਤ ਹੁੰਦਾ ਅੱਗੇ ਨੂੰ ਮੁੜਦੀ ਆ। ਇੱਧਰ ਨੂੰ ਹੋ, ਕਹਿ ਇੱਧਰ ਨੂੰ ਕਰ ਮੂੰਹ ਆਪਣਾ ਮਾਂ।
ਹਾਂ, ਚੱਲ ਮਾਤਾ ਕਦੇ।
ਆ ਵੀਡੀਓ ਸਾਹਮਣੇ ਆ, ਚੱਲ ਕਰ।
ਚੱਲ ਪੁੱਤ ਕਹਿ।
ਵੀ ਆਵੇ ਖੜਾ ਹੋ ਤੇ ਮੁੰਡਾ ਤੇਰਾ ਬੋਲਦਾ ਵਾ ਵੀ ਮੈਂ ਖੜਾ ਵਾਂ ਆਪਣੀ ਮਾਂ ਦੇ ਹੱਕ ਦੇ ਵਿੱਚ, ਪਹਿਲਾਂ ਪਤਾ ਨਹੀਂ ਸੀ।
ਸਾਰਾ ਮਾਣੀ ਜੀ ਬਰਾਬਰ ਕੇ ਲੈਣੇ ਔਰ ਇਹਦੇ ਕਿਆ ਮਾਰਦਾ ਸੋਨਾ, ਇਹਦੀ ਸਾਰੀ ਉਮਰ ਲੰਘ ਗਈ।
ਫੇਰ? ਉਹ ਮੈਂ ਕਹਿੰਦੀ ਮਾਵਾਂ ਪੁੱਤ ਲੱਭਦੀਆਂ ਵਾ ਜਿਹਨੇ ਏਡੇ ਏਡੇ ਸੋਹਣੇ ਪੁੱਤ ਆ, ਪਤਾ ਨਹੀਂ ਕੀ ਹੋ ਪਿਆ ਹੋ ਰਿਹਾ ਪੰਜਾਬ ਦੇ ਵਿੱਚ।
ਇੰਨੀਆਂ ਗਲਤੀਆਂ ਮਾਫ ਕਰ ਦਿੰਦੀਆਂ ਨੇ ਪੁੱਤਾਂ ਦੀਆਂ। ਹਾਂ। ਗਲ ਦੇ ਗਲ ਦੇ ਵਿੱਚ ਉਹ ਪਾਏ ਨੇ ਮਹਾਰਾਜ, ਤੁਸੀਂ ਤਾਂ ਇੰਨਾ ਕੁ ਤਾਂ ਤੁਸੀਂ ਉਹ ਰੱਖੋ, ਸਾਡੀਆਂ ਮਹਾਨ ਮਾਤਾ।
ਇਹ ਮੁੰਡਾ
ਮਾਵਾਂ ਦਾ ਤਾਂ ਕੋਈ ਦੇਣਾ ਦੇ ਨਹੀਂ ਸਕਦਾ।
टाइम में जब इतने बड़े बच्चे हैं, ऐसी बात वैसे नहीं सामने।